ਕੀ ਨਾਮ ਤੁਹਾਡਾ ਵੀਰ ਜੀ?
ਗੁਰਪ੍ਰੀਤ ਸਿੰਘ ਜੀ।
ਕਿੱਥੋਂ ਆ ਰਹੇ ਹੋ ਜੀ?
ਅਸੀਂ ਇੱਥੇ ਆ ਜਿਹੜੀ ਦੁਕਾਨ ਹੈ ਨਾ, ਬ- ਸਮੁੰਦਰੀ ਜਹਾਜ਼ਾਂ ਦਾ ਸਮਾਨ ਮਿਲਦਾ, ਉਹ ਸਮਾਨ ਲੈ ਕੇ ਆ ਰਹੇ ਸੀਗੇ ਜੀ।
ਨਾਲ ਕੌਣ ਸੀ ਤੁਹਾਡੇ?
ਨਾਲ ਮੇਰੇ ਬੇਟਾ ਸੀਗਾ ਜੀ।
ਤੁਸੀਂ ਦੋਵੇਂ ਸੀ?
ਹਾਂਜੀ ਹਾਂਜੀ।
ਗੱਡੀ ਦੀ ਕਿਵੇਂ ਟੱਕਰ ਹੋਈ ਜੀ?
ਗੱਡੀ ਬਾਈ ਜੀ ਇਹ ਸਾਹਮਣੇ ਤੋਂ ਆ ਰਿਹਾ ਸੀਗਾ, ਪਤਾ ਨਹੀਂ ਕਿਸੇ ਨਸ਼ੇ ਪੱਤੇ ਕਿਵੇਂ ਉਲਟ ਸਾਈਡ, ਜਿਹੜੇ ਸਾਈਡ ਮੈਂ ਜਾ ਰਿਹਾ ਉਸ ਸਾਈਡ ਲਿਆ ਕੇ ਸਾਹਮਣੇ ਤੋਂ ਗੱਡੀ ਵਿੱਚ ਮਾਰੀ ਮੇਰੇ।
ਅਹ ਬਚਾਅ ਹੋ ਗਿਆ ਜੀ?
ਹਾਂਜੀ, ਬਚਾ ਜੀ, ਥੋੜੀਆਂ ਸੱਟਾਂ ਲੱਗੀਆਂ ਜੀ, ਆਹ ਮੇਰੇ ਵੀ ਲੱਗੀ ਬਾਂਹ ਤੇ, ਬੱਚੇ ਦੇ ਵੀ ਬਾਂਹ 'ਚ ਫ੍ਰੈਕਚਰ ਹੋਣ ਦਾ ਸ਼ਾਇਦ ਕਹਿੰਦੇ, ਬਾਕੀ ਚੈੱਕ ਕਰਾ।
ਕਿੱਧਰ ਜਾ ਰਹੇ ਸੀ ਜੀ?
ਅਸੀਂ ਆਪਦੇ ਪਿੰਡ ਨੂੰ ਜਾ ਰਹੇ ਸੀ, ਸੰਗਰਾਣੇ ਨੂੰ ਵਾਪਸ।
ਕੀ ਹੋਇਆ ਬਾਈ ਜੀ?
ਇਧਰੋਂ ਆ ਰਹੀ ਸੀ ਗੱਡੀ ਇਹ ਆਈ ਟਵੰਟੀ, ਇਹ ਬਾਈ ਇਧਰੋਂ ਆਪਣੀ ਸਾਈਡ ਹੀ ਆ ਰਿਹਾ ਸੀਗਾ ਤੇ ਇਹਨੇ ਮੂਹਰੋਂ ਲਿਆ ਕੇ ਇੱਕਦਮ ਮੂਹਰੇ ਕਰਕੇ ਮਾਰਤੀ ਵਿੱਚ।
ਤੇ ਕੋਈ ਜਾਨੀ ਮਾਲ ਤੋਂ ਬਚਾਅ ਹੋ ਗਿਆ ਜੀ?
ਹਾਂ, ਜਾਨੀ ਮਾਲ ਤੋਂ ਬਚਾ।
ਅਹ ਨਾਮ ਕੀ ਕੀ ਕਹਿਣਾ ਚਾਹੋਗੇ ਜਿਹੜਾ ਐਕਸੀਡੈਂਟ ਹੋਇਆ?
ਇਹ ਐਸਆਈ ਗੁਰਮੀਤ ਸਿੰਘ ਬੋਲਦਾ ਜੀ, ਐਸਐਸਐਫ ਤੋਂ, ਅਠਾਸੀ ਪੰਜ ਸੌ ਇੱਕ ਤੋਂ, ਪੀਸੀਆਰ ਤੋਂ ਫੋਨ ਆਇਆ ਜੀ ਸਾਨੂੰ। ਪੰਜਾਂ ਮਿੰਟਾਂ 'ਚ ਅਸੀਂ ਇੱਥੇ ਆ ਗਏ ਹਾਂ ਜੀ। ਕੋਟਕਪੂਰੇ ਤੇ ਇੱਕ ਕਿਹੜੀ ਗੱਡੀ?
ਆਈ
twenty I T I T twenty
P B zero ਤਿੰਨ
P B zero ਤਿੰਨ ਵੀ ਅੱਸੀ ਤਿਰਾਨਵੇਂ।
ਅੱਸੀ ਤਿਰਾਨਵੇਂ। ਕਿੱਥੋਂ ਦਾ ਨੰਬਰ ਹੈ ਜੀ?
ਇਹ ਜੀ ਬਠਿੰਡੇ ਦਾ ਨੰਬਰ ਹੈ ਜੀ ਤੇ ਸਕਾਰਪੀਓ 'ਚ ਵੱਜੀ ਹੈ ਜੀ ਇਹ, ਤੇ ਗਲਤੀ ਇਹਨਾਂ ਦੀ ਸੀਗੀ ਜੀ ਤੇ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਗਾ ਜੀ ਤੇ ਹਸਪਤਾਲ ਇਹਨਾਂ ਨੂੰ ਪਹੁੰਚਾਇਆ ਗਿਆ ਜੀ।
ਬਠਿੰਡੇ ਦਾ ਨੰਬਰ।
ਅਗਲੀ ਸਗ- ਅ, ਕਾਰਵਾਈ ਥਾਣਾ ਸਦਰ ਮੁਕਤਸਰ ਕਰੂਗਾ ਜੀ। ਠੀਕ।